ਦਿਹਾੜੀ ਦੱਪਾ ਸੀ। ਜਿੰਨੇ 50 ਦੇ ਤੇ ਉਹਦੇ ਨਾਲ ਤੁਰ ਪਿਆ ਤੇ ਖਾ ਪੀ ਲਿਆ, ਦੂਜੇ ਨਾਲ ਫੇਰ ਤੁਰ। ਕੁਛ ਮੈਂ ਟਾਈਮ ਪਾਸ ਕਰਦੀ ਹਾਂ, ਜ਼ਿਮੀਂਦਾਰਾਂ ਦੇ ਘਰਾਂ ਤੋਂ ਲਿਆ ਲੂ ਕੇ ਜ਼ਿਮੀਂਦਾਰ ਦਿੰਦੇ ਸੀ।
ਕਿੰਨੇ ਬੱਚੇ ਕਿੰਨੇ ਉਹਨਾਂ ਦੇ?
ਅੱਗੇ ਪੂਰਾ ਹੋ ਗਿਆ, ਉਹਦੇ ਵੀ ਛੋਟੇ ਛੋਟੇ ਬੱਚੇ ਸੀ।
ਉਹ ਕਿਵੇਂ ਹੋਇਆ?
ਤੇ ਉਹ ਵੀ ਇਸ ਤਰ੍ਹਾਂ ਹੀ, ਉਹ ਵੀ ਪੀਂਦਾ, ਉਹ ਵੀ ਸੁੱਤਾ ਹੀ ਸੌ ਗਿਆ।
ਸ਼ਰਾਬ ਪੀਂਦੇ ਸੀ ਉਹ ਵੀ?
ਉਹ ਵੀ ਪੀਂਦਾ।
ਸੋ ਅੰਮ੍ਰਿਤਸਰ ਦੇ ਮਜੀਠੇ ਦੇ ਮਰੜੀ ਕਲਾਂ ਦੇ ਪਿੰਡ ਦੇ ਵਿੱਚ ਅਸੀਂ ਮੌਜੂਦ ਆ, ਜਿੱਥੇ ਰਾਤੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਕਰੀਬ 14 ਲੋਕਾਂ ਦੀ ਮੌਤ ਹੋਈ ਹੈ। ਸੋ ਉਸ ਦੇ ਵਿੱਚ ਇੱਕ ਮੇਜਰ ਸਿੰਘ ਵੀ ਮੌਜੂਦ ਸੀ, ਜਿਸ ਦੀ ਉਮਰ ਕਰੀਬ 45 ਸਾਲ ਹੈ ਤੇ ਦੋ ਬੱਚੇ ਹੈ। ਸੋ ਘਰ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ। ਸਭ ਤੋਂ ਪਹਿਲਾਂ ਇਹ ਮੇਜਰ ਸਿੰਘ ਦਾ ਘਰ ਹੈ। ਤੁਸੀਂ ਦੇਖ ਸਕਦੇ ਹੋ ਕਿ ਘਰ ਗਰੀਬ ਪਰਿਵਾਰ ਨਾਲ ਜ਼ਰੂਰ ਮੇਜਰ ਸਿੰਘ ਸੰਬੰਧਿਤ ਰੱਖਦਾ ਸੀ। ਸੋ ਸ਼ਰਾਬ, ਜ਼ਹਿਰੀਲੀ ਸ਼ਰਾਬ ਜਿਹੜੀ ਉਹ ਪਿੰਡਾਂ ਦੇ ਵਿੱਚ ਹੀ ਮਿਲ ਜਾਂਦੀ ਹੈ। ਸੋ ਸਸਤੀ ਸ਼ਰਾਬ ਮਿਲਦੀ ਹੈ। ਸੋ ਹਰ ਕਿਸੇ ਦੀ ਪਹੁੰਚ ਤੱਕ ਇਸ ਸ਼ਰਾਬ ਜ਼ਰੂਰ ਹੁੰਦੀ ਹੈ। ਸੋ ਇਹ ਤਿੰਨ ਕਮਰਿਆਂ ਦਾ ਘਰ ਹੈ, ਜਿਸ ਦੇ ਵਿੱਚ ਦੋ ਕਮਰੇ ਬਿਲਕੁਲ ਪੂਰੀ ਤਰ੍ਹਾਂ ਨਾਲ ਖਾਲੀ ਹੈ। ਹਾਲਾਂਕਿ ਤੁਸੀਂ ਘਰ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਘਰ ਕਿਵੇਂ ਦਾ ਹੋਏਗਾ, ਪਰਿਵਾਰ ਕਿੱਥੋਂ ਤੱਕ ਪਹੁੰਚ ਰੱਖਦਾ ਹੋਏਗਾ। ਇੱਕ ਪੱਖਾ ਜ਼ਰੂਰ ਹੈ ਪਰਿਵਾਰ ਕੋ, ਇੱਕ ਮੰਜਾ, ਇੱਕ ਕਮਰੇ ਦੇ ਵਿੱਚ ਇੱਕ ਮੰਜਾ ਲੱਗਾ ਬਸ। ਸੋ ਇਹ ਪਰਿਵਾਰ ਦੇ ਹਾਲਾਤ ਹੈ। ਮੇਜਰ ਸਿੰਘ ਦੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਦੋ ਬੱਚੇ ਸੀ, ਉਹਨਾਂ ਦਾ ਭਰਾ ਵੀ ਸਾਡੇ ਨਾਲ ਮੌਜੂਦ ਹੈ। ਅਸੀਂ ਗੱਲ ਕਰਾਂਗੇ। ਇਹ ਮਾਤਾ ਜੀ, ਕੀ ਕੰਮ ਕਰਦੇ ਸੀ ਮੇਜਰ ਸਿੰਘ ਤੇ ਕੀ?
ਦਿਹਾੜੀ ਦੱਪਾ ਸੀ। ਜਿੰਨੇ 50 ਦੇ ਤੇ ਉਹਦੇ ਨਾਲ ਤੁਰ ਪਿਆ ਤੇ ਖਾ ਪੀ ਲਿਆ, ਦੂਜੇ ਨਾਲ ਫੇਰ ਤੁਰ ਪਿਆ।
ਸ਼ਰਾਬ ਕਿੰਨੀ ਦੇਰ ਤੋਂ ਪੀਂਦੇ ਸੀ?
ਸ਼ਰਾਬ ਕਦੇ ਦਾ ਪੀਂਦਾ ਸੀ। ਇਹ ਨਹੀਂ ਵੀ ਹੁਣ ਹੀ ਪੀਤੀ ਆ, ਥੋੜੇ ਬਹੁਤੇ ਘਰ ਦੀ ਨੂੰ ਦੇ ਦਿੰਦਾ ਸੀ, ਕੁਛ ਮੈਂ ਟਾਈਮ ਪਾਸ ਕਰਦੀ ਹਾਂ, ਜ਼ਿਮੀਂਦਾਰਾਂ ਦੇ ਘਰਾਂ ਤੋਂ ਲਿਆ ਲੂ ਕੇ ਜ਼ਿਮੀਂਦਾਰ ਦਿੰਦੇ ਸੀ।
ਕਿੰਨੇ ਬੱਚੇ ਕਿੰਨੇ ਉਹਨਾਂ ਦੇ?
ਦੋ ਹੀ ਆ।
ਕਿੰਨੇ ਕਿੰਨੀ ਉਮਰ?
ਤੇ ਗੁੱਡੀ ਆ ਵਿਆਹੀ ਆ ਗਈ ਤੇ ਕਾਕਾ 12 ਸਾਲ ਦਾ ਵਾ।
ਤੇ ਜੇ ਗੱਲ ਕਰੀਏ, ਸ਼ਰਾਬ ਆਰਾਮ ਨਾਲ ਮਿਲ ਜਾਂਦੀ ਸੀ ਪਿੰਡ ਦੇ ਵਿੱਚ?
ਪੀਣ ਵਾਲਿਆਂ ਨੂੰ ਦੂਰੋਂ ਦੂਰੋਂ ਵੀ ਮਿਲ ਜਾਂਦੀ ਸੀ। ਲੱਭ ਲੈਂਦੇ ਸੀ, ਜਿੰਨਾ ਪੀਣੀ ਖਾਣੀ ਨਾ, ਉਹਨਾਂ ਨੂੰ ਲੱਭ ਜਾਂਦੀ ਸੀਗੀ। ਡੱਕਿਆਂ ਡੱਕੇ ਨਹੀਂ ਸੀ ਰਹਿੰਦੇ।
ਤੇ ਇਹ ਘਰ ਜਿਹੜਾ ਤਿੰਨ ਕਮਰੇ ਹੀ ਹੈ ਤੁਹਾਡੇ ਕੋਲ, ਇੱਕ ਕਮਰਾ ਸਾਰੇ ਖਾਲੀ ਹੈ ਘਰ?
ਖਾਲੀ ਆ, ਇਹੋ ਹੀ ਆ, ਖਾਲੀ ਆ।
ਤੇ ਘਰ ਦਾ ਹੁਣ ਗੁਜ਼ਾਰਾ ਕਿਵੇਂ ਹੋਏਗਾ?
ਹੁਣ ਪਰਮਾਤਮਾ ਹੀ ਆ, ਪਰਮਾਤਮਾ ਦੇ ਹੱਥ ਵਿੱਚ ਹੀ ਆ ਨਾ।
ਕਿੰਨੇ ਤੁਹਾਡੇ ਬੱਚੇ ਕਿੰਨੇ, ਤੁਹਾਡੇ ਬੱਚੇ ਕਿੰਨੇ ਟੋਟਲ?
ਮੇਰੇ? ਮੇਰੇ ਦੋ ਕਾਕੇ ਤੇ ਪੂਰੇ ਹੋ ਗਏ ਤੇ ਚਾਰ ਆ। ਇੱਕ ਅੱਗੇ ਮੇਰਾ ਕਾਕਾ ਪੂਰਾ ਹੋ ਗਿਆ, ਛੇ ਸੀਗੇ। ਇੱਕ ਅੱਗੇ ਪੂਰਾ ਹੋ ਗਿਆ, ਉਹਦੇ ਵੀ ਛੋਟੇ ਛੋਟੇ ਬੱਚੇ ਸੀ।
ਉਹ ਕਿਵੇਂ ਹੋਇਆ?
ਤੇ ਉਹ ਵੀ ਇਸ ਤਰ੍ਹਾਂ ਹੀ, ਉਹ ਵੀ ਪੀਂਦਾ, ਉਹ ਵੀ ਸੁੱਤਾ ਹੀ ਸੌ ਗਿਆ।
ਸ਼ਰਾਬ ਪੀਂਦੇ ਸੀ ਉਹ ਵੀ?
ਉਹ ਵੀ ਪੀਂਦਾ।
ਸੋ ਮੇਜਰ ਸਿੰਘ ਦਾ ਭਰਾ ਵੀ ਸਾਡੇ ਨਾਲ ਮੌਜੂਦ ਹੈ। ਭਾਜੀ, ਲਗਾਤਾਰ ਤੁਹਾਡੇ ਪਿੰਡ ਦੇ ਵਿੱਚ ਜਾਂ ਕੁੱਲ ਮਜੀਠੇ ਦੀ ਗੱਲ ਕਰੀਏ 14 ਮੌਤਾਂ ਹੋਈਆਂ ਵਾ, ਇੱਕ ਬਹੁਤ ਵੱਡੀ ਸੰਖਿਆ ਵਾ ਸ਼ਰਾਬ ਪੀਣ ਨਾਲ।
ਸਹੀ।
ਆਰੋਪੀ ਫੜੇ ਗਏ ਹੈ, ਕੀ ਕਹਿਣਾ ਚਾਹੋਗੇ?
ਹਾਂਜੀ।
ਮੇਜਰ ਸਿੰਘ ਦਾ ਘਰ ਵੇਖ ਕੇ ਲੱਗਦਾ ਕਿ ਗਰੀਬ ਪਰਿਵਾਰ ਨਾਲ।
ਭਾਜੀ, ਚਲੋ ਵੀ ਚਲੋ ਬੰਦੇ ਜਿਹੜੇ ਆ ਫੜੇ ਵੀ ਗਏ ਆ ਜਿਹੜੇ ਸ਼ਰਾਬ ਵੇਚਦੇ ਸੀ। ਬਾਕੀ ਇਹ ਆ ਵੀ ਜਿਹੜੇ ਵੇਚਣ ਵਾਲੇ ਸੀ ਉਹਨਾਂ ਨੂੰ ਜਿਹੜਾ ਸਪਲਾਈ ਕਰਦਾ ਸੀ, ਚਾਹੇ ਜਿਹੜਾ ਵੱਡਾ ਮਾਸਟਰਮਾਈਂਡ ਕਿਹੜੀ ਕੰਪਨੀ ਚੋਂ ਲੈ ਕੇ ਉਹ ਦਾਰੂ ਬਣਾ ਕੇ ਅਨਕੋਲ ਵੇਚਦਾ ਸੀ, ਸਭ ਤੋਂ ਵੱਧ ਤੇ ਠੱਲ ਉਹਨਾਂ ਨੂੰ ਪਾਉਣੀ ਚਾਹੀਦੀ ਆ। ਇਹ ਜਿਹੜੇ ਵੇਚਦੇ ਇਹ ਤੇ ਛੋਟੇ ਛੋਟੇ ਬੜੀ ਵੀ ਚਲੋ ਵੀ ਵੇਚਣ ਵਾਲੇ ਸੀ। ਸਭ ਤੋਂ ਵੱਡੀ ਗੱਲ ਇਹ ਆ ਵੀ ਸਰਕਾਰ ਨੂੰ ਉਸ ਜਿੱਥੋਂ ਅਨਕੋਲ ਆਉਂਦੀ ਆ ਉਹਨੂੰ ਫੜਨਾ ਚਾਹੀਦਾ।
ਤੁਹਾਡੇ ਪਿੰਡ ਦੇ ਹੀ ਵੇਚਣ ਵਾਲੇ ਸੀ, ਕੌਣ ਸੀ?
ਹਾਂਜੀ, ਪਿੰਡ ਦੇ, ਹਾਂਜੀ, ਪਿੰਡ ਦੇ ਹੀ ਆਪਣੇ ਹੀ ਵੀ ਭੈਣ ਭਰਾ ਸੀ, ਕੋਈ ਬਗਾਨੇ ਨਹੀਂ ਸੀ, ਵੇਚਦੇ ਸੀ ਉਹ।
ਤੁਸੀਂ ਜਾਣਦੇ ਹੋ ਉਹਨਾਂ ਨੂੰ?
ਹਾਂਜੀ।
ਤੁਸੀਂ ਪੁਲਿਸ ਨੂੰ ਪਹਿਲਾਂ ਸ਼ਿਕਾਇਤ ਕੀਤੀ ਹੈ? ਕਿਉਂਕਿ ਬੜੀ ਦੇਰ ਦਾ ਕੰਮ ਚੱਲਦਾ ਪਿਆ ਸ਼ਰਾਬ ਵੇਚਣ ਦਾ, ਪਹਿਲਾਂ ਕਦੀ ਸ਼ਿਕਾਇਤ ਕੀਤੀ ਪੁਲਿਸ ਨੂੰ ਇਸ ਮਾਮਲੇ?
ਨਹੀਂ, ਸ਼ਿਕਾਇਤ ਨਹੀਂ, ਉੱਦਾਂ ਤੁਹਾਨੂੰ ਪਤਾ ਹੀ ਆ ਵੀ ਲਾਗੇ ਸਾਡੇ ਲਾਗੇ ਚੌਂਕ ਦੇ ਵਿੱਚ ਹੀ ਪੁਲਿਸ ਆ।
ਫੜ ਕੇ ਲੈ ਜਾਣਾ ਪੁਲਿਸ ਨੇ ਫੇਰ।
ਬਾਕੀ ਪੁਲਿਸ ਨੂੰ ਤੁਹਾਨੂੰ ਪਤਾ ਹੀ ਆ ਵੀ ਚੱਲ ਸਾਰੇ ਜਿਹੜਾ ਕੋਈ ਮਾੜਾ ਕੰਮ ਕਰਦਾ ਉਹਨਾਂ ਨੂੰ ਪਤਾ ਤੇ ਹੁੰਦਾ ਹੀ ਆ। ਹਾਂਜੀ, ਤੇ ਉਹ ਵੀ ਚੱਲ ਕਿਸੇ ਵੇਲੇ ਕਹਿ ਦਿੰਦੇ ਆ ਵੀ ਚੱਲ ਕੀ ਕਹੀਏ ਹੁਣ। ਤੇ ਇਹਦੇ ਵਿੱਚ ਚਲੋ ਹੁਣ ਦੋਸ਼ੀ ਦੀ ਜ਼ਿਆਦਾ ਉਹੀ ਮੰਨਿਆ ਜਾਂਦਾ ਜਿਹੜਾ ਸਪਲਾਈ ਕਰਕੇ ਗਿਆ।
ਸੋ ਬਿਲਕੁਲ ਦੋਸ਼ੀ ਉਹੀ ਮੰਨਿਆ ਜਾਂਦਾ ਜਿਹੜਾ ਸਪਲਾਈ ਕਰਕੇ ਗਿਆ। ਸੋ ਇਹ ਉਹ ਜਗ੍ਹਾ ਵਾ ਜਿੱਥੇ ਮੇਜਰ ਸਿੰਘ ਦੀ ਮਾਤਾ ਜਾਂ ਮੇਜਰ ਸਿੰਘ ਦੀ ਪਤਨੀ ਖਾਣਾ ਬਣਾਉਂਦੀ ਹੈ। ਸੋ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਮੇਜਰ ਸਿੰਘ। ਸੋ ਪਿੰਡ ਦੇ ਵਿੱਚ ਹੀ ਸ਼ਰਾਬ ਮਿਲਦੀ ਸੀ, ਸਸਤੀ ਸ਼ਰਾਬ ਮਿਲ ਜਾਂਦੀ ਜਿਹੜੀ ਘਰੋਂ ਕੱਢੀ ਸ਼ਰਾਬ ਹੁੰਦੀ ਹੈ, ਜ਼ਹਿਰੀਲੀ ਸ਼ਰਾਬ। ਸੋ ਪਰਿਵਾਰ ਦਾ ਕਹਿਣਾ ਹੈ ਕਿ ਉਹ ਪਿੰਡ ਦੇ ਹੀ ਲੋਕ ਸੀ ਜਿਹੜੇ ਸ਼ਰਾਬ ਪਿੰਡ ਦੇ ਲੋਕਾਂ ਨੂੰ ਦਿੰਦੇ ਸੀ, ਲੇਕਿਨ ਹੁਣ ਮੌਤ ਤੋਂ ਬਾਅਦ, 14 ਲੋਕਾਂ ਦੀ ਮੌਤ ਤੋਂ ਬਾਅਦ ਪੁਲਿਸ ਦੁਆਰਾ ਕਾਰਵਾਈ ਕੀਤੀ ਗਈ ਹੈ, ਉਹ ਲੋਕਾਂ ਤੱਕ ਪਹੁੰਚ ਕੀਤੀ ਗਈ ਹੈ, ਲੋਕ ਫੜੇ ਗਏ ਹੈ ਤੇ ਬਾਕੀ ਲੋਕਾਂ ਨੂੰ ਫੜਨ ਲਈ ਲਗਾਤਾਰ ਛਾਪੇਮਾਰੀ ਜਿਹੜੀ ਪੁਲਿਸ ਦੁਆਰਾ ਕੀਤੀ ਜਾ ਰਹੀ ਹੈ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।